ਆਮ ਆਦਮੀ ਪਾਰਟੀ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੀਤੇ ਗਏ ਵਾਅਦਿਆਂ ਅਨੁਸਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਗਈ, ਜਿਸ ਤਹਿਤ ਅੱਜ ਫਾਜ਼ਿਲਕਾ ਤੋਂ ਇੱਕ ਹੋਰ ਬੱਸ ਤੀਰਥ ਯਾਤਰਾ ਲਈ ਰਵਾਨਾ ਹੋਈ, ਜਿਸ ਨੂੰ ਵਿਧਾਇਕ ਦੇ ਪਿਤਾ ਪਟਵਾਰੀ ਸਰਦਾਰ ਖਜਾਨ ਸਿੰਘ ਜੀ ਵੱਲੋਂ ਝੰਡੀ ਦੇ ਕੇ ਤੇ ਆਮ ਆਦਮੀ ਦੇ ਵਰਕਰਾਂ ਵੱਲੋਂ ਰਵਾਨਾ ਕੀਤੀ ਗਈ। ਇਸ ਮੌਕੇ ਬੋਲਦੇ ਹੋਏ ਆਮ ਆਦਮੀ ਪਾਰਟੀ ਦੇ ਵੱਖ-ਵੱਖ ਵਰਕਰ ਅਤੇ ਵਿਧਾਇਕ ਦੇ ਪਿਤਾ ਪਟਵਾਰੀ ਖਜਾਨ ਸਿੰਘ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਜੀ, ਕੀ ਕਹਿਣਾ ਚਾਹੋਗੇ, ਅੱਜ ਜੋ ਯਾਤਰਾ ਰਵਾਨਾ ਕੀਤੀ ਜਾ ਰਹੀ ਹੈ ਫਾਜ਼ਿਲਕਾ ਤੋਂ?
ਦੇਖੋ ਜੀ, ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਵੱਲੋਂ ਇੱਕ ਬਹੁਤ ਹੀ ਵਧੀਆ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ 27 ਨਵੰਬਰ ਨੂੰ ਉਪਰਾਲਾ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਉਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਵੀ ਕੀਤਾ ਸੀ ਕਿ ਹਰ ਬਜ਼ੁਰਗ ਨੂੰ, ਜਿਹੜਾ ਯਾਤਰਾ ਨਹੀਂ ਕਰ ਸਕਦੇ ਸੀ, ਉਹਨਾਂ ਨੂੰ ਯਾਤਰਾ ਕਰਵਾਵਾਂਗੇ, ਤੀਰਥ ਯਾਤਰਾ। ਉਸੇ ਦੇ ਤਹਿਤ ਇਹ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਅੱਜ ਫਾਜ਼ਿਲਕਾ ਤੋਂ ਪੰਜਵੀਂ ਬੱਸ ਯਾਤਰਾ ਵਾਸਤੇ ਜਾ ਰਹੀ ਹੈ। ਜੋ ਅੱਜ ਦੀ ਇਹ ਬੱਸ ਹੈ, ਮਾਤਾ ਨੈਣਾ ਦੇਵੀ ਜੀ, ਮਾਤਾ ਚਿੰਤਪੁਰਨੀ ਜੀ, ਮਾਤਾ ਜਵਾਲਾ ਜੀ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਜਾ ਰਹੀ ਹੈ। ਸ਼ਰਧਾਲੂਆਂ ਦੇ ਵਿੱਚ ਬਹੁਤ ਸ਼ਰਧਾ ਭਾਵਨਾ ਦੇ ਨਾਲ ਸ਼ਰਧਾਲੂ ਜਾ ਰਹੇ ਹਨ।
ਇਹ ਕਦੋਂ ਵਾਪਸ ਆਏਗੀ ਜੀ ਬੱਸ?
ਇਹ ਅੱਜ ਦੀ ਨਾਈਟ ਜੋ ਹੈ, ਪਹਿਲਾਂ ਨੈਣਾ ਦੇਵੀ ਜਾਏਗੀ, ਰਾਤ ਸ਼੍ਰੀ ਅਨੰਦਪੁਰ ਸਾਹਿਬ ਬੱਸ ਰੁਕੇਗੀ। ਵਾਪਸੀ ਤੇ ਕੱਲ ਨੂੰ ਮਾਤਾ ਜਵਾਲਾ ਜੀ, ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨ ਕਰਵਾ ਕੇ ਕੱਲ ਰਾਤ ਦੀ ਵਾਪਸੀ ਹੋਵੇਗੀ ਜੀ।
ਕਿੰਨੇ ਯਾਤਰੀ ਅੱਜ ਭੇਜੇ ਜਾ ਰਹੇ ਨੇ?
ਅੱਜ ਫਾਜ਼ਿਲਕਾ ਤੋਂ 43 ਯਾਤਰੀ ਜਾ ਰਹੇ ਨੇ ਜੀ, ਵੱਖ-ਵੱਖ ਵਾਰਡਾਂ ਤੋਂ, ਵੱਖ-ਵੱਖ ਹਿੱਸਿਆਂ ਤੋਂ ਫਾਜ਼ਿਲਕਾ ਦੇ। ਅੱਜ ਸ਼ਹਿਰ ਦੀ ਸੰਗਤ ਨੂੰ ਅਸੀਂ ਭੇਜ ਰਹੇ ਹਾਂ। ਜਿਵੇਂ ਅਸੀਂ ਵੱਖ-ਵੱਖ ਪਿੰਡਾਂ ਤੋਂ ਸੰਗਤ ਭੇਜਦੇ ਹਾਂ, ਅੱਜ ਸ਼ਹਿਰ ਦਾ ਨੰਬਰ ਲਗਾਇਆ ਗਿਆ ਹੈ। ਸਾਡੇ ਮਾਣਯੋਗ MLA ਸਾਹਿਬ ਜੀ ਨਰਿੰਦਰਪਾਲ ਸਮਨਾ ਜੀ, ਜਿਵੇਂ ਉਹਨਾਂ ਦਾ ਹੁਕਮ ਆਉਂਦਾ ਹੈ, ਵੱਖ-ਵੱਖ ਏਰੀਏ ਨੂੰ ਅਲੱਗ-ਅਲੱਗ ਕਰਕੇ ਅਸੀਂ ਭੇਜ ਰਹੇ ਹਾਂ ਜੀ।
ਜੀ ਸਰ, ਕੀ ਕਹੋਗੇ ਅੱਜ ਜਿਹੜੀ ਬੱਸ ਤੁਹਾਡੇ ਪਾਸੋਂ ਤੋਰੀ ਜਾ ਰਹੀ ਹੈ?
ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਤੀਰਥ ਯਾਤਰਾ ਸ਼ੁਰੂ ਕੀਤੀ ਗਈ ਸੀ, ਜਿਸ ਦੇ ਤਹਿਤ ਅੱਜ ਫਿਰ ਫਾਜ਼ਿਲਕਾ ਤੋਂ ਧਾਰਮਿਕ ਸਥਾਨਾਂ ਲਈ ਬੱਸ ਰਵਾਨਾ ਕੀਤੀ ਜਾ ਰਹੀ ਹੈ ਤੇ ਸੰਗਤ ਵਿੱਚ ਬਹੁਤ ਹੀ ਉਤਸ਼ਾਹ ਹੈ ਯਾਤਰਾ ਕਰਨ ਵਾਸਤੇ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਸ਼ਰਧਾਲੂਆਂ ਦੀ ਗੱਲ ਸੁਣੀ ਗਈ ਹੈ ਤੇ ਵਧੀਆ ਉਪਰਾਲਾ ਕੀਤਾ।
ਅੱਜ ਕਿੰਨੇ ਯਾਤਰੀ ਜਿਹੜੀ ਜੀ ਭੇਜੇ ਜਾ ਰਹੇ ਨੇ?
ਅੱਜ 10ਵੀਂ ਬੱਸ ਚੱਲੀ ਹੈ ਜੀ ਤੀਰਥ ਯਾਤਰਾ।
ਕੁਝ ਕਿੱਟਾਂ ਵੀ ਵੰਡੀ ਗਈਆਂ ਤੁਹਾਡੇ ਪਾਸੋਂ ਜੀ?
ਹਾਂਜੀ, ਕਿੱਟਾਂ ਵੀ ਜਿਹੜੇ ਸ਼ਰਧਾਲੂ ਜਾ ਰਹੇ ਉਹਨਾਂ ਨੂੰ ਵੰਡੀਆਂ ਗਈਆਂ, ਜਿਨ੍ਹਾਂ 'ਚ ਪੂਰਾ ਸਾਰਾ ਸਮਾਨ ਆਉਣ ਜਾਣ ਵਾਸਤੇ ਵਰਤਣ ਨੂੰ ਦਿੱਤਾ ਗਿਆ।
ਕੀ ਕਹਿਣਾ ਚਾਹੋਗੇ ਅੱਜ ਜੋ ਬੱਸ ਰਵਾਨਾ ਹੋ ਰਹੀ ਹੈ ਫਾਜ਼ਿਲਕਾ ਤੋਂ?
ਮੈਂ ਸਭ ਤੋਂ ਪਹਿਲਾਂ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਇਲਾਕੇ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਸਰਦਾਰ ਨਰਿੰਦਰਪਾਲ ਸਿੰਘ ਸਮਨਾ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਸ਼ਰਧਾਲੂਆਂ ਨੂੰ ਵੱਖ-ਵੱਖ ਥਾਵਾਂ ਤੇ ਜਿਨ੍ਹਾਂ ਦੀ ਉੱਥੇ ਸ਼ਰਧਾ ਹੈ ਅਤੇ ਹਰੇਕ ਤਰ੍ਹਾਂ ਦੀ ਬੱਸ ਦਿਨ ਬਾਈ ਦਿਨ ਭੇਜੀ ਜਾ ਰਹੀ ਹੈ, ਜੋ ਕਿ ਅੱਜ 10ਵੀਂ ਬੱਸ ਹੈ, ਜੋ ਕਿ ਅੱਜ ਚਿੰਤਪੁਰਨੀ, ਨੈਣਾ ਦੇਵੀ, ਜਵਾਲਾ ਜੀ ਅਤੇ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੀ ਹੈ। ਅੱਜ ਸਾਡੇ M.L.A. ਸਾਹਿਬ ਕਿਸੇ ਕਾਰਨ ਕਰਕੇ 26 ਜਨਵਰੀ ਕਰਕੇ ਅੱਜ ਉਹ ਨਹੀਂ ਪਹੁੰਚ ਸਕੇ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਅੰਕਲ ਸਰਦਾਰ ਖਜਾਨ ਸਿੰਘ ਜੀ ਪਟਵਾਰੀ ਸਾਹਿਬ, ਜੋ ਕਿ M.L.A. ਸਾਹਿਬ ਦੇ ਫਾਦਰ ਸਾਹਿਬ ਨੇ, ਉਹ ਅੱਜ ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਗਰਾਮ ਹੋਇਆ ਹੈ। ਤੇ ਮੈਂ ਸਾਰਿਆਂ ਨੂੰ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਅਪੀਲ ਵੀ ਕਰਨੀ ਚਾਹੁੰਦਾ ਵੀ ਜਿੰਨੇ ਵੀ ਸ਼ਰਧਾਲੂ ਨੇ, ਇਹ ਜਿਨ੍ਹਾਂ ਨੇ ਕੋਈ ਜਾਣਾ ਚਾਹੁੰਦੇ ਨੇ ਕਿਤੇ ਵੀ ਤੀਰਥ ਸਥਾਨ ਤੇ, M.L.A. ਸਾਹਿਬ ਦੇ ਦਫ਼ਤਰ ਜਾਂ ਤਹਿਸੀਲਦਾਰ ਸਾਹਿਬ ਦੇ ਦਫ਼ਤਰ, ਉੱਥੇ ਆਪਦਾ ਨਾਮ ਨੋਟ ਕਰਵਾ ਕੇ ਤੇ ਆਪਣੇ ਜਿੱਥੇ ਵੀ ਉਹਨਾਂ ਦੀ ਸ਼ਰਧਾ ਹੈ, ਆਪਦਾ ਨਾਮ ਨੋਟ ਕਰਵਾ ਕੇ ਤੇ ਜਾ ਸਕਦੇ ਨੇ। ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।